ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਪਹਿਲਾਂ ਮੈਂ ਸਾਈਡਾਂ ਤੋਂ ਮੈਂ ਕਿਹਾ ਚੱਲ ਤੋੜ ਲੈਂਦੇ ਹਾਂ ਸਾਗ, ਫਿਰ ਵਿੱਚ ਪੈਲੀ ਦੇ ਬਾਅਦ ਵਿੱਚ ਜਾਵਾਂਗੇ। ਤੇ ਪੈਲੀ ਵਿੱਚ ਜਾ ਕੇ ਫਿਰ ਮੈਂ ਨਾ ਮੈਂ ਕਿਹਾ ਚਲੋ ਗੰਦਲਾਂ ਤੋਰੀਆ ਤੇ ਫੁੱਲ ਗਿਆ ਹੈ ਨਾ, ਤੋਰੀਏ ਤੇ ਟਾਈਮ ਤਾਂ ਨਿਕਲ ਗਿਆ, ਹੁਣ ਆ ਗਿਆ ਸਰ੍ਹੋਂ ਦੇ ਸਾਗ ਦਾ ਟਾਈਮ। ਅਤੇ ਠੰਡ ਵੀ ਹੋ ਗਈ ਆ ਬਹੁਤ ਜ਼ਿਆਦਾ, ਅਤੇ ਹਰ ਚੀਜ਼ ਜਿਹੜੀ ਵਧੀਆ, ਪਾਲਕ, ਧਨੀਆ, ਮੇਥੀ ਸਭ ਵਧੀਆ ਹੈ। ਕਣਕ ਵੀ ਬਹੁਤ ਵਧੀਆ। ਅਤੇ ਉੱਧਰ ਜਿਹੜੇ ਕੇਲਿਆਂ ਦੇ ਪੌਦੇ ਨੇ ਨਾ ਆਪਣੇ, ਇਹਨਾਂ ਨੂੰ ਦੋ ਗੁੱਛੇ ਲੱਗੇ ਨੇ ਕੇਲਿਆਂ ਦੇ। ਬਹੁਤ ਹੀ ਮਤਲਬ ਕਿ ਗਰਮੀਆਂ ਵਿੱਚ ਇੱਕ ਗੁੱਛਾ ਤੋੜਿਆ ਸੀਗਾ, ਪਕਾਇਆ ਸੀ, ਅਤੇ ਹੁਣ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਗੁੱਛਾ ਜਿਹੜਾ ਆ ਉਹ ਪੰਦਰਾਂ ਕੁ ਦਿਨਾਂ ਤੱਕ ਆਪਾਂ ਫੇਰ ਤੋੜ ਲਾਂਗੇ, ਅਤੇ ਉਦੋਂ ਬਾਅਦ ਫੇਰ ਮਹੀਨੇ ਕੁ ਤੱਕ ਇੱਕ ਹੋ ਹੋਰ ਹੋ ਜਾਣਾ ਤੋੜਨ ਵਾਲਾ। ਅਤੇ ਸਾਗ ਵੀ ਜਿਹੜਾ ਬਹੁਤ ਸੋਹਣਾ ਸੀਗਾ, ਸਰ੍ਹੋਂ ਦਾ ਸਾਗ ਵੀ ਹੁਣ ਹੀ ਟਾਈਮ ਆ। ਵੇਖੋ ਪੂਰਾ ਦਿਨ ਦੀ ਮਿਹਨਤ ਲੱਗ ਜਾਂਦੀ ਇਹਨੂੰ ਬਣਾਉਣ 'ਤੇ ਸਾਗ ਨੂੰ, ਅਤੇ ਜੇ ਫਿਰ ਵੀ ਕੋਈ ਕਹਿ ਦੇ ਨੁਕਸ ਕੱਢ ਦੇਵੇ ਵਿੱਚੋਂ ਤਾਂ ਫਿਰ ਉਹਦੀ ਮਰਜ਼ੀ ਆ ਨਾ, ਕਿਉਂਕਿ ਪੂਰਾ ਦਿਨ ਲੱਗ ਗਿਆ ਸੀਗਾ। ਸਵੇਰ ਦੀ ਮੈਂ ਲੱਗੀ ਸੀ ਅਤੇ ਤੋੜ ਕੇ ਅਤੇ ਫਿਰ ਮੈਂ ਇੱਥੇ ਥੋੜ੍ਹਾ ਕੁ ਟਾਈਮ ਮੈਂ ਬੈਠੀ, ਮੇਰੀਆਂ ਲੱਤਾਂ ਥੱਕ ਗਈਆਂ ਸੀ ਪੈਲੀ ਵਿੱਚ ਤੁਰ ਤੁਰ ਕੇ, ਲੱਕ ਵੀ ਥੱਕ ਗਿਆ, ਲੱਤਾਂ ਵੀ ਥੱਕ ਗਈਆਂ। ਅਤੇ ਬਾਕੀ ਜਿਹੜੀ ਫਿਰ ਘਰ ਜਾ ਕੇ ਜੇ ਇਹਨੂੰ ਸਾਫ਼ ਸਫਾਈ ਕਰਨੀ ਆ, ਧੋਣਾ ਆ। ਖਾਣ ਨੂੰ ਤਾਂ ਇਹ ਸਵਾਦ ਲੱਗਦਾ ਆ, ਪਰ ਮਿਹਨਤ ਬਹੁਤ ਲੈਂਦਾ ਆ ਜੇ ਚੁੱਲ੍ਹੇ 'ਤੇ ਬਣਾਓ। ਤੇ ਇੱਕ ਵਜੇ ਮੈਂ ਅੱਗ ਬਾਲ ਦਿੱਤੀ ਸੀ। ਹੁਣ ਇਹਦਾ ਇਹ ਹੈਗਾ ਕਿ ਥੋੜ੍ਹਾ ਉੱਪਰੋਂ ਤੋੜੋ, ਜੇ ਇਹ ਥੋੜ੍ਹਾ ਮੁੱਢ ਲਾਗੋਂ ਉਹਦਾ ਰੱਖ ਕੇ ਥੋੜ੍ਹਾ ਤੋੜ ਲਿਆ ਨਾ ਅਤੇ ਸਖਤ ਹੋਇਆ, ਉਹਦਾ ਟੇਸਟ ਨਹੀਂ ਸਾਗ ਦਾ ਚੰਗਾ ਆਊਗਾ। ਜਿੰਨੀਆਂ ਇਹ ਗੰਦਲਾਂ ਕੂਲੀਆਂ ਹੋਣਗੀਆਂ ਨਾ, ਜਿਹੜੀ ਕੋਈ ਥੋੜ੍ਹੀ ਹੋ ਗਈ ਹੋਊਗੀ ਉਸ ਟਾਈਮ ਥੱਲੇ ਟੁੱਟ ਗਈ ਹੋਊਗੀ, ਉਹਨੂੰ ਫਿਰ ਆਪਾਂ ਇੱਥੇ ਆ ਕੇ ਤੋੜ ਕੇ ਲਾਹ ਲੈਣਾ। ਅਤੇ ਪਾਲਕ ਵੀ ਬਹੁਤ ਹੀ ਵਧੀਆ ਸੀ, ਇਸ ਤਰ੍ਹਾਂ ਦੇ ਘੱਟ ਦਿਸ ਰਹੀ ਹੈ ਨਾ, ਅਤੇ ਬਹੁਤ ਵਧੀਆ ਪਾਲਕ ਹੈਗੀ ਆ। ਹਰ ਇੱਕ ਚੀਜ਼ ਜਿਹੜੀ ਆ ਉਹ ਇਸ ਟਾਈਮ 'ਤੇ ਬਹੁਤ ਹੀ ਸੋਹਣੀ, ਸੋਫਟ ਅਤੇ ਵਧੀਆ ਆ। ਧਨੀਆ ਵੀ ਇੱਧਰ, ਮੇਥਰੀ, ਗਾਜਰਾਂ ਉੱਧਰ, ਗਾਜਰਾਂ ਤਾਂ ਅਜੇ ਛੋਟੀਆਂ ਨੇ, ਗੋਭੀ ਵੀ ਛੋਟੀ ਆ। ਔਰ ਇਸ ਸਾਲ ਮੈਂ ਨਾ ਪਿਆਜ਼ ਵੀ ਬੂਟੇ ਲਿਆਂਦੇ ਸੀ, ਉਹ ਲਾਏ ਆ। ਗੁੱਛੀ ਮਿਲ ਗਈ ਸੀ ਉਹ, ਉਹ ਕਹਿੰਦੇ ਕਿ ਇਹ ਸਰਦੀਆਂ ਵਿੱਚ ਲਗਾਈ ਦੇ ਨੇ, ਅਤੇ ਮੈਂ ਕਿਹਾ ਚੱਲ ਲਗਾ ਕੇ ਵੇਖ ਲੈਂਦੇ ਹਾਂ ਐਤਕੀ। ਅਤੇ ਅਸੀਂ ਗਏ ਸੀ ਇੱਕ ਦਿਨ ਬਾਜ਼ਾਰ, ਨਾਲੇ ਗੋਭੀ ਦੀ ਪਨੀਰੀ, ਕੁਛ ਤਾਂ ਬੀਜ ਲਗਾਏ ਸੀ ਗੋਭੀ ਦੇ, ਉਹ ਵੀ ਹੋ ਗਏ ਵਧੀਆ, ਅਤੇ ਪਨੀਰੀ ਵੀ ਲਿਆ ਕੇ ਲਗਾ ਦਿੱਤੀ। ਔਰ ਪਿਆਜ਼ ਵੀ ਲਗਾਏ ਸੀ, ਉਹ ਇੱਧਰਲੀ ਸਾਈਡ 'ਤੇ ਲੱਗੇ ਨੇ।
ਔਰ ਇਹੀ ਕੁਛ ਦਿਨ ਹੁੰਦੇ ਨੇ ਇਹ ਇਹਨਾਂ ਸਬਜ਼ੀਆਂ ਦੇ। ਬਸ ਆਹ ਹੁਣ ਦੋ ਮਹੀਨੇ ਜਿਹੜੇ ਨੇ ਇਹ ਹਰੀਆਂ ਪੱਤੇਦਾਰ ਸਬਜ਼ੀਆਂ ਜਿਹੜੀਆਂ ਨੇ ਇਹ ਹੋਣੀਆਂ ਵਾ। ਗਰਮੀਆਂ ਵਿੱਚ ਵੀ ਹੁੰਦੀਆਂ ਨੇ, ਪਰ ਉਹਨਾਂ ਦਾ ਆਪਣੀ ਆ ਟੇਸਟ ਆ, ਇਹਨਾਂ ਦਾ ਆਪਣਾ। ਸਾਗ ਤਾਂ ਵੈਸੇ ਵੀ ਬਹੁਤ ਮਸ਼ਹੂਰ ਆ ਪੰਜਾਬ ਦੀ ਡਿਸ਼। ਇਹ ਜਿਹੜਾ ਸਟਾਲਾ ਆ ਇਹ ਹਜੇ ਬਾਅਦ ਵਿੱਚ, ਬਾਕੀ ਤਾਂ ਵੱਢਣ ਲੱਗ ਗਏ ਸੀ। ਇਹ ਮਕਈ ਬਾਜਰੇ ਵਾਲੀ ਜਿਹੜੀ ਪੈਲੀ ਉਹ ਵਿਹਲੀ ਬਾਅਦ ਵਿੱਚ ਹੋਈ ਅਤੇ ਫਿਰ ਇਹਨੂੰ ਬਾਅਦ ਵਿੱਚ ਬੀਜਿਆ। ਜਿੰਨਾ ਚਿਰ ਨੂੰ ਦੂਸਰਾ ਸਾਗ ਖਤਮ ਹੋਣਾ ਉਹਨਾਂ ਟਾਈਮ ਤੱਕ ਇਹ ਤਿਆਰ ਹੋ ਜਾਣਾ ਅਤੇ ਫਿਰ ਟਾਈਮ ਥੋੜ੍ਹਾ ਵਧੀਆ ਨਿਕਲ ਜਾਣਾ ਹੈ ਨਾ। ਅਤੇ ਤੋੜ ਕੇ ਧੋ ਕੇ ਫਿਰ ਮੈਂ ਆਖਿਆ ਚੱਲ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਧੋਣ ਤੋਂ ਪਹਿਲਾਂ ਇਹਨੂੰ ਸਾਗ ਨੂੰ ਨਾ ਉੱਪਰ ਤੋਰੀਆ ਜਿਹੜਾ ਫੁੱਲਿਆ ਸੀ ਨਾ, ਉਹਦੇ ਫੁੱਲ ਡਿੱਗ ਜਾਂਦੇ ਨੇ ਅਤੇ ਇਸ ਤਰ੍ਹਾਂ ਝਾੜਨ ਦੇ ਨਾਲ ਨਾ ਕਾਫੀ ਫੁੱਲ ਜਿਹੜੇ ਨੇ ਉਹ ਨਿਕਲ ਜਾਂਦੇ ਨੇ ਵਿੱਚੋਂ। ਅਤੇ ਫਿਰ ਧੋ ਲਈਏ ਨਾ, ਧੋਣ ਦੇ ਨਾਲ ਵੀ ਬਹੁਤ ਜ਼ਿਆਦਾ ਫੁੱਲ ਨਿਕਲਦੇ। ਜੇ ਖੱਟੇ ਖੱਟੇ ਫੁੱਲ ਵਿੱਚ ਜ਼ਿਆਦਾ ਕਿਰੇ ਹੋਣਗੇ ਨਾ, ਪੱਤੀਆਂ ਹੀ ਆ, ਉਹ ਸਾਗ ਨਹੀਂ ਟੇਸਟ ਨਹੀਂ ਆਉਣਾ ਸਾਗ ਦਾ, ਥੋੜ੍ਹੀ ਕੜੰਗ ਮਾਰਨਾ ਉਹ ਸਾਗ ਨੇ। ਅਤੇ ਇਸ ਤਰ੍ਹਾਂ ਝਾੜਨ ਦੇ ਨਾਲ ਉਹ ਜਿਹੜਾ ਫੁੱਲ ਉੱਤੇ ਖਿੜਿਆ ਡਿੱਗੇ ਨੇ ਨਾ ਤੋਰੀਏ ਦੇ ਫੁੱਲ, ਉਹ ਖੱਟੇ ਖੱਟੇ ਜਿਹੇ, ਉਹ ਕਾਫੀ ਹੱਦ ਤੱਕ ਨਿਕਲ ਜਾਂਦੇ ਨੇ। ਇਸ ਤਰ੍ਹਾਂ ਜਦੋਂ ਧੋਈ ਜਾਓ, ਦੋ ਤਿੰਨ ਪਾਣੀ ਧੋਵੋ ਚੰਗੀ ਤਰ੍ਹਾਂ ਅਤੇ ਜ਼ਿਆਦਾ ਹੀ ਲੱਗ ਜਾਂਦਾ ਪਾਣੀ, ਕਿਉਂਕਿ ਉਹ ਫੁੱਲ ਜਿਹੇ ਵਿੱਚੋਂ ਨਿਕਲਦੇ ਜਾਂਦੇ ਨੇ। ਧੋ ਕੇ ਅਤੇ ਥੋੜ੍ਹਾ ਕੁ ਟਾਈਮ ਮੈਂ ਰੱਖ ਦਿੱਤਾ ਸੀ, ਮੈਂ ਕਿਹਾ ਇਹਦੇ 'ਚੋਂ ਪਾਣੀ ਨਿਕਲ ਜਾਵੇ ਅਤੇ ਫਿਰ ਹੀ ਆਪਾਂ ਇਹਨੂੰ ਧਰਾਂਗੇ। ਇੱਕ ਵਜੇ ਮੈਂ ਅੱਗ ਬਾਲ ਦਿੱਤੀ ਸੀ। ਇਹ ਚੁੱਲ੍ਹੇ ਦੇ ਨਾ ਮਿੱਟੀ ਲੱਗਣ ਵਾਲੀ ਸੀ, ਸਾਗ ਬਣਦਿਆਂ ਬਣਦਿਆਂ ਇੱਕ ਸਾਈਡ ਤੋਂ ਨਾ ਇਹਦੀ ਮਿੱਟੀ ਅਗਲੇ ਬੰਨਿਓ ਲੱਥ ਗਈ। ਪਰ ਇਹ ਕਿ ਸਾਗ ਤਾਂ ਬਣ ਗਿਆ। ਹੁਣ ਅਗਲੀ ਵਾਰੀ ਜਦੋਂ ਬਣਾਵਾਂਗੇ ਮਿੱਟੀ ਲਾ ਕੇ ਫੇਰ ਹੀ ਬਣਾਵਾਂਗੇ ਇਹਨੂੰ। ਅਤੇ ਮੇਰਾ ਕੈਮਰਾਮੈਨ ਅਰਨਬ ਸੀਗਾ, ਉਹ ਜਿਸ ਤਰ੍ਹਾਂ ਉਹਦਾ ਮਨ ਕੀਤਾ ਉਹਨੇ ਉੱਦਾਂ ਹੀ ਬਣਾਈ, ਕਦੀ ਇੱਧਰ ਨੂੰ ਕਦੀ ਉੱਧਰ ਨੂੰ ਜਾ ਕੇ ਵੀਡੀਓ ਮੇਰੇ ਨਾਲ ਨਾਲ ਹੀ ਰਿਹਾ ਪੂਰਾ ਦਿਨ, ਮੰਮਾ ਮੈਂ ਬਣਾਊਂਗਾ ਵੀਡੀਓ। ਇਹਦਾ ਟੋਕੇ ਦਾ ਇਹ ਫਾਇਦਾ ਕਿ ਇਕੱਲਾ ਜਣਾ ਵੀ ਸਾਗ ਕੱਟ ਸਕਦਾ, ਇਹਦੇ ਨਾਲ ਦੋ ਜਣਿਆਂ ਦੀ ਲੋੜ ਨਹੀਂ ਪੈਂਦੀ। ਅੱਜ ਇਹ ਵੀ ਘਰ ਨਹੀਂ ਸੀ, ਫਿਰ ਮੈਨੂੰ ਇਕੱਲੀ ਨੂੰ ਕੱਟਣਾ ਪਿਆ ਸਾਗ ਅਤੇ ਮੈਂ ਕਿਹਾ ਚੱਲ ਇਕੱਲੀ ਵੀ ਆਰਾਮ ਨਾਲ ਇਸ ਟੋਕੇ ਨਾਲ ਕੱਟ ਸਕਦੀ ਹਾਂ। ਇਹ ਦੋ ਚੁੰਨੀਆਂ ਅਤੇ ਟੋਕਰੀ ਜਿਹੜੀ ਉਹ ਧੋ ਕੇ ਇਕੱਠੇ ਰੱਖ ਦਈਦੇ, ਫਿਰ ਜਦੋਂ ਵੀ ਸਾਗ ਤੋੜਨ ਜਾਈਦਾ ਨਾ ਲੱਭਣਾ ਨਹੀਂ ਪੈਂਦਾ ਕੋਈ ਕੱਪੜਾ, ਫਿਰ ਪੱਕਾ ਹੀ ਬਣਾਇਆ। ਜਾਂ ਮੈਂ ਕਈ ਵਾਰੀ ਤੋੜਾ ਵੱਡਾ ਕੱਟ ਕੇ ਨਾ ਧੋ ਕੇ ਉਹਨੂੰ ਰੱਖ ਲੈਂਦੀ ਹਾਂ ਸਾਗ ਕੱਟਣ ਵਾਸਤੇ, ਉੱਤੇ ਚੁੰਨੀ ਵਿਛਾ ਲਈਦੀ ਆ। ਅਤੇ ਇਹ ਵਾਰੀ ਹਜੇ ਤੋੜਾ ਨਹੀਂ ਮੈਂ ਵੈਸੇ ਧੋਤਾ, ਤੋੜਾ ਧੋ ਕੇ ਇਹ ਰੱਖੂੰਗੀ ਕਿਉਂਕਿ ਉਹ ਤੋਂ ਬਗੈਰ ਨਹੀਂ ਕੰਮ ਚੱਲਣਾ। ਇਹ 'ਤੇ ਹਰਿਆ ਹਰਿਆ ਜਿਹਾ ਬਾਅਦ ਵਿੱਚ ਹੋ ਗਿਆ ਸੀ, ਪਾਣੀ ਨਿ ਥੋੜ੍ਹਾ ਬਹੁਤਾ ਨਿਕਲਿਆ ਨਾ ਵਿੱਚੋਂ ਜਿਹੜਾ ਜੂਸ ਸਾਗ ਦਾ ਪਾਣੀ ਜਿਹਾ ਉਹ ਹੋ ਗਿਆ ਸੀ ਉਹਦੇ ਨਾਲ।
ਅਤੇ ਹਿਸਾਬ ਨਾਲ ਮੈਂ ਪੂਰਾ ਦਿਨ ਲੰਘ ਗਿਆ ਸੀ। ਇਕੱਲੇ ਜਾਣੇ ਦਾ ਅਤੇ ਸਾਗ ਚੁੱਲ੍ਹੇ 'ਤੇ ਬਣਾਉਣਾ, ਤੋੜਨਾ, ਕਰਨਾ ਬਹੁਤ ਮੁਸ਼ਕਲ ਆ ਅਤੇ ਪੂਰੇ ਦਿਨ ਦੀ ਮਿਹਨਤ ਹੋ ਜਾਂਦੀ ਹਿਸਾਬ ਨਾਲ। ਅਤੇ ਜੇ ਕੋਈ ਖਾਣ ਲੱਗਿਆ ਨੁਕਸ ਕੱਢੇ ਤਾਂ ਫਿਰ ਫਿਰ ਨਹੀਂ ਨਾ ਚੰਗਾ ਲੱਗਦਾ ਨਾ। ਆਪ ਤਾਂ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਟੇਸਟੀ ਬਣੇ ਸਾਗ। ਅਤੇ ਅੱਗ ਵੀ ਇਹਦੇ ਥੱਲੇ ਪੂਰੀ ਮਚਾਉਣੀ ਪੈਂਦੀ ਅਤੇ ਅੱਗ ਤਾਂ ਚੰਗੀ ਫਿਰ ਮੱਚੀ ਸੀ ਨਾ ਇਹਦੇ ਥੱਲੇ। ਅਰਨਬ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਲਿਆ ਕੇ ਨਾ ਅਤੇ ਵੀ ਥੱਲੀਆਂ ਹਰੀਆਂ ਟਾਹਣੀਆਂ, ਪੱਤੇ। ਮੈਂ ਥੋੜ੍ਹਾ ਕੁ ਟਾਈਮ ਅੰਦਰ ਕੰਮ ਕਰਨ ਚਲ ਗਈ, ਇਹਨੇ ਚੁੱਲ੍ਹਾ ਭਰਿਆ ਸੀ ਮੇਰੇ ਆਉਂਦਿਆਂ ਨੂੰ। ਅਤੇ ਥੋੜ੍ਹਾ ਜਿੰਨਾ ਜਿੱਦਾਂ ਸਾਗ ਠਾਹ ਹੁੰਦਾ ਗਿਆ ਨਾ, ਫਿਰ ਮੈਂ ਉੱਦਾਂ ਉੱਦਾਂ ਹੀ ਵਿੱਚ ਹੋਰ ਖੜ ਲੈ ਕੇ ਖੜ ਕੇ ਪਾਈ ਗਈ। ਇੱਧਰ ਤਾਂ ਮੈਂ ਵਿਖਾਇਆ ਹੀ ਨਹੀਂ ਜੇ ਤੁਹਾਨੂੰ, ਦੂਸਰੀ ਸਾਈਡ ਦਾ ਵਿਹੜਾ ਆਪਾਂ ਵੇਖਿਆ ਹੀ ਨਹੀਂ ਆ ਤੁਸੀਂ, ਮੈਂ ਬਣਾਈ ਨਹੀਂ ਵੀਡੀਓ, ਬਣਾ ਦਿੰਦੀ ਅਤੇ ਵੇਖਦੇ ਹੋ ਅਰਨਬ ਨੇ ਕਿਹੜੇ ਖਿਲਾਰੇ ਮਚਾਏ। ਜਦੋਂ ਮੈਂ ਬਾਹਰ ਕੰਮ ਕਰਦੀ ਹਾਂ ਨਾ, ਫਿਰ ਇਹਨੇ ਹੁੰਦਾ ਕਿ ਮੰਮਾ ਦੇ ਲਾਗੇ ਲਾਗੇ ਨੇ ਕਈ ਖੇਡਾਂ ਮੇਰੇ ਕੋਲ ਖੇਡਦੇ ਰਹਿਣਾ। ਅੱਗ ਬਾਲਣ ਕਰਕੇ ਇਹਨੇ ਕਿੰਨੇ ਪੱਤੇ ਟਾਹਣੀਆਂ ਲਿਆ ਲਿਆ ਕੇ, ਹਰੇ ਹੀ ਪੱਤੇ ਪਤਾ ਨਹੀਂ ਕਿੱਥੋਂ। ਮੈਂ ਤਾਂ ਇਹਨੂੰ ਰੋਕਿਆ, ਮੈਂ ਕਿਹਾ ਨਾ ਵੇ ਲਈ ਆ, ਦੱਸ ਇਹ ਹਰਿਆ ਬਾਲਣ ਬਲੂਗਾ। ਅਤੇ ਇਹਨੇ ਵਿੱਚ ਪੱਤੇ ਲਾਏ, ਮੇਰੇ ਆਉਂਦਿਆਂ ਨੂੰ ਭਰਿਆ ਚੁੱਲ੍ਹਾ। ਮੈਂ ਕਿਹਾ ਦੱਸ, ਅਜੇ ਭਲੇ ਵੇਲੇ ਨੂੰ ਕਿ ਲੱਕੜਾਂ ਦੀ ਅੱਗ ਸੀ, ਕੋਲਿਆਂ ਦੀ, ਅਤੇ ਬੁੱਝੀ ਨਹੀਂ। ਉਹ ਤਰ੍ਹਾਂ ਹੁੰਦੀ ਤਾਂ ਤੂੰ ਤਾਂ ਕੰਮ ਕਰ ਦਿੱਤਾ ਸੀ ਫਿਰ। ਅਤੇ ਅਗਲੇ ਬੰਨੇ ਚੁੱਲ੍ਹੇ ਦਾ ਵੀ ਇੱਕ ਸਾਈਡ ਜਿਹੀ ਲੱਥ ਗਈ ਅਤੇ ਮੈਂ ਸਾਰਾ ਕੁਛ ਵਿੱਚ ਪਿਆ ਹੋਣਾ ਸੀ ਮੇਰੇ ਆਉਂਦਿਆਂ ਨੂੰ। ਪਾਣੀ ਇਹਦੇ ਉੱਤੇ ਨਾ ਰੱਖ ਦਈਦਾ ਭਾਂਡਾ ਭਰ ਕੇ, ਵੀ ਉਹ ਪਾਣੀ ਗਰਮ ਹੁੰਦਾ ਰਹਿੰਦਾ ਨਾ, ਫਿਰ ਜਦੋਂ ਰਿੱਝਦਾ ਨਾ ਸਾਗ, ਸਰ੍ਹੋਂ ਦਾ ਸਾਗ ਪਾਣੀ ਵੀ ਜ਼ਿਆਦਾ ਲੈਂਦਾ। ਜਿੱਦਾਂ ਜਿੱਦਾਂ ਰਿੱਝਦਾ ਜਾਂਦਾ ਨਾ, ਫਿਰ ਉਹ ਪਾਣੀ ਉੱਪਰ ਜਿਹੜਾ ਰੱਖਿਆ ਉਹ ਗਰਮ ਹੋ ਜਾਂਦਾ ਅਤੇ ਉਹ ਫਿਰ ਥੋੜ੍ਹੇ ਕੁ ਟਾਈਮ ਬਾਅਦ ਉਹੀ ਪਾ ਦਈਦਾ ਵਿੱਚ। ਗਰਮ ਹੁੰਦਾ ਲੱਗ ਗਿਆ, ਆਪ ਹੋਰ ਕੰਮ ਕਰਦੇ ਰਹੀਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅੱਗ ਬਾਲਦੇ ਜਾਈਦਾ। ਬਾਕੀ ਅਰਨਬ ਵਰਗਾ ਕੋਲ ਹੋਵੇ ਫਿਰ ਥੋੜ੍ਹੇ ਟਾਈਮ ਬਾਅਦ ਬਾਲਣ ਦੀ ਜ਼ਰੂਰਤ ਹੀ ਨਹੀਂ, ਇਹ ਸੁੱਕੇ ਗਿੱਲੇ ਬਾਲਣ ਦੇ ਭਾਂਬੜ ਮਚਾਈ ਰੱਖਣੇ ਆ। ਅਤੇ ਪਹਿਲਾਂ ਤਾਂ ਕੋਲਿਆਂ ਨਾਲ ਬਹੁਤ ਜ਼ਿਆਦਾ ਖੇਡਦਾ ਹੁੰਦਾ ਸੀ, ਹੁਣ ਉਹ ਤਾਂ ਹਟਿਆ ਵਾ ਜੇ। ਬਾਕੀ ਸ਼ਾਮ ਹੋ ਗਈ ਸੀ, ਮੈਨੂੰ ਇੱਕ ਵਜੇ ਲੱਗੀ ਸੀ ਅਤੇ ਸ਼ਾਮ ਨੂੰ ਮੈਂ ਕੋਟੀ ਪਾ ਲਈ। ਹੁਣ ਠੰਡ ਲੱਗਣ ਲੱਗ ਗਈ ਸੀ, ਉੱਪਰ ਨਾ ਇੱਧਰ ਟਾਈਲਾਂ ਲੱਗ ਗਈਆਂ। ਪਹਿਲਾਂ ਚੁੱਲ੍ਹਾ ਜਿਹੜਾ ਸੀ ਇੱਧਰਲੀ ਸਾਈਡ 'ਤੇ ਰੱਖਿਆ ਸੀਗਾ ਅਤੇ ਟਾਈਲਾਂ ਲੱਗ ਗਈਆਂ ਨਾ ਫਿਰ, ਉਹਦਾ ਕਰਕੇ ਅਜੇ ਉੱਪਰ ਨਹੀਂ ਰੱਖਿਆ। ਮੇਰਾ ਇਰਾਦਾ ਕਿ ਇੱਥੋਂ ਸਾਈਡ ਚੇਂਜ ਹੀ ਕਰਦਾ ਹੁਣ, ਉੱਪਰ ਨਾ ਹੀ ਰੱਖਾਂ। ਅਤੇ ਗਿੱਲਾ ਕੱਪੜਾ ਕਰਕੇ ਨਾ ਇਸ ਤਰ੍ਹਾਂ ਕੋਸ਼ਿਸ਼ ਤਾਂ ਕਰੀਦੀ ਹੈ ਕਿ ਪਤੀਲਾ ਸਾਫ਼ ਹੋ ਜਾਵੇ, ਪਰ ਇਹ ਹੈ ਕਿ ਪੂਰੀ ਤਰ੍ਹਾਂ ਤਾਂ ਨਹੀਂ ਸਾਫ਼ ਹੁੰਦਾ।
ਪਰ ਕੋਸ਼ਿਸ਼ ਕਰੀਦੀ ਹੈ ਕਿ ਚਲੋ ਹੈ ਨਾ, ਜਾ ਛਿੱਟਾਂ ਛੁੱਟਾਂ ਪਈਆਂ ਹੁੰਦੀਆਂ ਸਾਗ ਰਿੱਝਦਿਆਂ ਅਤੇ ਉਹ ਥੋੜ੍ਹਾ ਸਾਫ਼ ਹੋ ਜਾਵੇ, ਕੰਢੇ ਸਾਫ਼ ਹੋ ਜਾਣ ਅਤੇ ਰਿੱਝਦਿਆਂ ਉਹ ਫਿਰ ਹੋ ਜਾਂਦਾ ਉੱਪਰੋਂ ਪਤੀਲਾ ਖਰਾਬ। ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਕਹਿੰਦੀ ਪਹਿਲੀਆਂ ਜਨਾਨੀਆਂ ਇਸ ਤਰ੍ਹਾਂ ਕਰਦੀਆਂ ਹੁੰਦੀਆਂ ਸੀ। ਕਈ ਗੱਲਾਂ ਫਿਰ ਉਹਨਾਂ ਦੇ ਪਾਈਆਂ ਆਦਤਾਂ ਪੈ ਜਾਂਦੀਆਂ ਨੇ। ਇਹ ਆਹ ਵੇਖੋ ਥੱਲੇ ਹਰੇ ਪੱਤੇ ਤੁਹਾਨੂੰ ਆਹ ਵੇਖੋ ਆ ਗਏ ਨਾ, ਉਦੋਂ ਇਹਨੇ ਬਾਅਦ ਵਿੱਚ ਫਿਰ ਲਗਾ ਦਿੱਤੇ ਸੀ ਥੱਲੇ ਹਰੇ ਪੱਤੇ, ਟਾਹਣੀਆਂ, ਕਈ ਕੁਛ ਇਹਨੇ ਕੀਤਾ। ਫਿਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਹਰਿਆ ਬਾਲਣ 'ਤੇ ਚੁੱਕ ਦਿੱਤਾ, ਰਿੱਝਣ ਲੱਗ ਗਿਆ। ਬਸ ਹੁਣ ਰਿੱਝ ਹੀ ਚੱਲਿਆ, ਬਸ ਥੋੜ੍ਹਾ ਹੀ ਕੰਮ ਰਹਿ ਗਿਆ। ਬਹੁਤ ਵਧੀਆ ਬਣਿਆ ਸੀ ਅਤੇ ਚੁੱਲ੍ਹੇ 'ਤੇ ਬਣੀ ਚੀਜ਼ ਤਾਂ ਉਹ ਵੀ ਸਵਾਦ ਹੁੰਦੀ ਹੈ ਨਾ। ਜਦੋਂ ਕਿਤੇ ਮੇਰਾ ਮਨ ਕਰੇ ਮੈਂ ਉਦੋਂ ਅੱਗ ਬਾਲ ਲੈਂਦੀ ਹਾਂ, ਨਹੀਂ ਤਾਂ ਹੁਣ ਤਾਂ ਗੈਸ 'ਤੇ ਹੀ ਚ ਖਾਣਾ ਬਣਦਾ। ਪਰ ਜਦੋਂ ਕਿਤੇ ਮਨ ਕਰੇ ਉੱਦਣ ਮੈਂ ਬਾਲ ਲੈਂਦੀ ਅੱਗ। ਪਰ ਚੁੱਲ੍ਹੇ 'ਤੇ ਸਾਗ ਉੱਤੇ ਬਣਦਾ ਬੜਾ ਟੇਸਟੀ ਹੈ, ਪਰ ਇਹ ਕਿ ਅੰਦਰ ਵੀ ਕੰਮ, ਬਾਕੀ ਸਾਰੇ ਕੰਮ ਅੰਦਰ ਹੁੰਦੇ ਨੇ ਨਾ, ਅਤੇ ਫੇਰੇ ਬਹੁਤ ਵੱਜਦੇ ਨੇ ਬਾਹਰ ਅੰਦਰ ਬਾਹਰ ਅੰਦਰ। ਅਤੇ ਚਲੋ ਕੋਈ ਗੱਲ ਨਹੀਂ, ਫਿਰ ਹੁਣ ਇਹਦਾ ਵੀ ਟਾਈਮ ਆ, ਤੋੜੋ, ਸਾਫ਼ ਕਰੋ, ਬਣਾਓ ਇਸਨੂੰ। ਅਤੇ ਮੇਰੇ ਚੈਨਲ 'ਤੇ ਜਿਹੜੇ ਵੀ ਵੀਰ ਭੈਣਾਂ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਕਰ ਲਓ ਜੁਆਇਨਿੰਗ, ਸਬਸਕ੍ਰਾਈਬ ਕਰ ਲਓ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਹੁੰਦੇ ਨੇ, ਵਿਊ ਤਾਂ ਆਉਂਦੇ ਪਰ ਲਾਈਕ ਬਹੁਤ ਘੱਟ ਹੁੰਦੇ। ਲਾਈਕ ਵੀ ਕਰ ਦਿਆ ਕਰੋ, ਇੱਕ ਹਾਈਪ ਦਾ ਨਿਸ਼ਾਨ ਉੱਪਰ ਆਉਂਦਾ, ਹਾਈਪ ਵੀ ਕਰ ਦਿਆ ਕਰੋ ਜੀ। ਬਹੁਤ ਮਿਹਨਤ ਲੱਗਦੀ ਆ ਬਣਾਉਣ 'ਤੇ ਵੀਡੀਓ। ਅਤੇ ਸਾਗ ਬਣਨ ਤੋਂ ਬਾਅਦ ਆਪਾਂ ਮੈਂ ਇਹਦੇ 'ਚ ਆਟਾ ਪਹਿਲਾਂ ਕਣਕ ਦਾ ਵੀ ਗੁੰਨ ਕੇ ਰੱਖਿਆ ਸੀ, ਕੁਛ ਉਹ ਵੀ ਰੋਟੀਆਂ ਪਕਾਉਣੀਆਂ ਨੇ। ਅਤੇ ਫਿਰ ਮੈਂ ਮਕਈ ਦੀ ਰੋਟੀ ਜਿਹੜੀ ਆ ਉਹ ਬਣਾਈਆਂ ਰੋਟੀਆਂ, ਕੁਛ ਮੱਕੀ ਦੀਆਂ ਬਣਾ ਲਈਆਂ, ਬੱਚੇ ਵੀ ਖਾ ਲੈਂਦੇ ਨੇ। ਪਹਿਲਾਂ ਪਹਿਲਾਂ ਕਰਦੇ ਸੀ, ਹੁਣ ਤਾਂ ਅਰਨਬ ਵੀ ਮੱਕੀ ਦੀ ਰੋਟੀ ਖੁਸ਼ ਹੋ ਕੇ ਖਾਂਦਾ, ਸ਼ਾਈਨ ਵੀ, ਸਾਰੇ ਖਾ ਲੈਂਦੇ ਨੇ ਮੱਕੀ ਦੀ ਰੋਟੀ, ਸਵਾਦ ਲੱਗਦੀ ਆ ਵੈਸੇ। ਕਿਸੇ ਦਿਨ ਬਾਜਰਾ ਵੀ ਲੈ ਕੇ ਆਵਾਂਗੇ, ਬਾਜਰੇ ਦਾ ਆਟਾ ਵੀ। ਆਟਾ ਹੀ ਲੈ ਆਂਦਾ ਸੀਗਾ, ਹੁਣ ਮਕਈ ਤਾਂ ਐਤਕੀ ਲਈ ਨਹੀਂ, ਨਾ ਆਟਾ ਪਿਆਇਆ ਨਾ ਮਕਈ ਲਈ। ਚੈਨਲ ਦੇਖੋ, ਵੀਡੀਓ ਬਣਾਉਣ 'ਤੇ ਬਹੁਤ ਟਾਈਮ ਲੱਗਦਾ, ਚੈੱਕ ਕਰਨਾ ਬਾਰ-ਬਾਰ ਕਿ ਕੁਛ ਮਤਲਬ ਕਿ ਹਰ ਇੱਕ ਚੀਜ਼ ਪਰਫੈਕਟ ਜਿਹੜੀ ਅਸੀਂ ਪਾਈਏ ਵੀਡੀਓ ਵਿੱਚ। ਅਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਸਪੋਰਟ ਮਿਲੂਗੀ ਤਾਂ ਹੀ ਹੌਸਲਾ ਜਿਹੜਾ ਬੰਦੇ ਦਾ ਹੈ ਨਾ, ਹੌਸਲਾ ਬਣ ਜਾਂਦਾ ਹੈ ਕਿ ਚਲੋ ਸਪੋਰਟ ਆ ਨਾ। ਅਤੇ ਇੱਧਰੋਂ ਆ ਵੇਖੋ ਚੁੱਲ੍ਹਾ ਨਾ ਟੁੱਟ ਗਿਆ ਅੱਗੋਂ। ਇਹਨੂੰ ਹੁਣ ਅਗਲੀ ਵਾਰੀ ਸਾਗ ਬਣਾਉਣ ਤੋਂ ਪਹਿਲਾਂ ਇੱਕ ਵਾਰੀ ਬਣਾਉਣਾ ਪੈਣਾ, ਉਹਦੀ ਸੀਖ ਜਿਹੀ ਵੀ ਨਿਕਲ ਗਈ ਵਿੱਚੋਂ। ਮੈਂ ਪਰੋਲਾ ਤਾਂ ਫੇਰਿਆ ਸੀ ਅਤੇ ਪਰ ਪਿਆ ਪਿਆ ਗਲ ਗਿਆ ਨਾ। ਅਤੇ ਨਾਲੇ ਨਾ ਟਿਕਾਣਾ ਵੀ ਜਿਹੜਾ ਉਹ ਵੀ ਪਹਿਲਾਂ ਵਾਲੇ ਥਾਂ ਹੀ ਵੇਖਾਂਗੀ, ਰੱਖ ਦਾਂਗੀ।
ਅਤੇ ਅਰਨਬ ਨੇ ਮੇਰਾ ਬਹੁਤ ਸਾਥ ਦਿੱਤਾ ਉੱਦਣ। ਲਓ ਜੀ, ਮੱਕੀ ਦੀ ਰੋਟੀ, ਸਾਗ, ਮੱਖਣ ਤਿਆਰ ਆ ਜੀ। ਖਾ ਲਓ ਸਾਰੇ ਫਿਰ, ਆਜੋ ਖਾਈਏ ਸਾਰੇ।
ਚਲੋ ਖਾ ਕੇ ਦੱਸੋ ਭਲਾ, ਪੂਰੇ ਦਿਨ ਦੀ ਮਿਹਨਤ ਹੈ ਮੇਰੀ, ਕਿਵੇਂ ਦਾ ਬਣਿਆ?
ਹੂੰ, ਮਜ਼ਾ ਆ ਗਿਆ।
ਹੂੰ, ਮਜ਼ਾ ਤੇ ਆਉਣਾ ਹੀ।
ਬਹੁਤ ਸਵਾਦ।
ਹੂੰ।
ਬਹੁਤ ਵਧੀਆ।
ਮਾੜਾ ਆਖ ਕੇ ਜਾਣਾ ਕਿਤੇ।
ਮੱਕੀ ਦੀਆਂ ਰੋਟੀਆਂ ਨਾਲ।
ਅੱਛਾ। ਪੂਰਾ ਦਿਨ।
ਮੈਂ ਇਕੱਲੇ ਨੇ ਖਾ ਜਾਣਾ।
ਅੱਛਾ।
ਤੁਸੀਂ ਵੇਖਿਓ ਫਿਰ ਮੁੜ ਕੇ।
ਠੀਕ ਹੈ।
ਹਾਂ।
ਅਸੀਂ ਹੋਰ ਪਕਾ ਲਾਂਗੇ ਤੇ।
ਬਹੁਤ ਸਵਾਦ ਹੈ, ਬਹੁਤ ਵਧੀਆ।
ਹੂੰ।
Very tasty.
ਅੱਛਾ, ਟੇਸਟੀ ਟੇਸਟੀ।
ਹੂੰ, ਬਹੁਤ ਵਧੀਆ ਬਣਿਆ।
ਠੀਕ।